ਬਾਬੇ, ਇੱਕ ਮੈਂ ਸਟੋਰੀ ਪੜ੍ਹੀ ਸੀਗੀ ਤੇ ਉਹ ਸਟੋਰੀ ਮੇਰੇ ਦਿਲ ਨੂੰ ਬੜੀ ਲੱਗੀ। ਉਹ ਸਟੋਰੀ ਮੈਂ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਨਾ ਚਾਹੁੰਦਾ ਹਾਂ। ਕਹਿੰਦੇ ਇੱਕ ਵਾਰੀ ਭੋਲੇ ਸ਼ੰਕਰ ਤੇ ਮਾਤਾ ਪਾਰਵਤੀ ਤੁਰੇ ਜਾ ਰਹੇ ਸੀਗੇ। ਰਸਤੇ ਦੇ ਵਿੱਚ ਇੱਕ ਟਿਊਬਵੈੱਲ ਦੇ ਉੱਤੇ ਤਿੰਨ ਚਾਰ ਬੱਚੇ ਨਹਾ ਰਹੇ ਸੀਗੇ, ਇੱਕ ਦੂਜੇ ਦੇ ਉੱਤੇ ਪਾਣੀ ਸਿੱਟ ਸਿੱਟ ਕੇ ਇੰਜੋਏ ਕਰਦੇ ਸੀਗੇ। ਤੇ ਇੱਕ ਬੱਚਾ ਇੱਕ ਸਾਈਡ ਤੇ ਬੜਾ ਨਿਰਾਸ਼ ਜਿਹਾ ਬੈਠਾ ਸੀਗਾ। ਕਾਰਨ ਕੀ ਸੀ? ਉਹ ਬੱਚਾ ਅੱਖਾਂ ਤੋਂ ਅੰਨ੍ਹਾ ਸੀਗਾ, ਉਹਨੂੰ ਦਿਸਦਾ ਕੋਈ ਨਹੀਂ ਸੀ। ਤੇ ਉਹ ਬੱਚੇ ਨੂੰ ਦੇਖ ਕੇ ਮਾਤਾ ਪਾਰਵਤੀ ਨੇ ਭੋਲੇ ਸ਼ੰਕਰ ਨੂੰ ਬੇਨਤੀ ਕੀਤੀ ਕਿ ਸੁਆਮੀ, ਇਹ ਬੱਚੇ ਨੂੰ ਵੀ ਠੀਕ ਕਰ ਦਿਓ ਤਾਂ ਜੋ ਇਹ ਵੀ ਦੂਜੇ ਬੱਚਿਆਂ ਦੇ ਨਾਲ ਇੰਜੋਏ ਕਰ ਸਕੇ। ਤਾਂ ਭੋਲੇ ਸ਼ੰਕਰ ਨੇ ਮਨ੍ਹਾ ਕਰ ਦਿੱਤਾ, ਕਹਿੰਦੇ, ਨਹੀਂ, ਇਹ ਬੱਚਾ ਅੰਨ੍ਹਾ ਹੀ ਠੀਕ ਆ। ਲਓ ਜੀ, ਮਾਤਾ ਪਾਰਵਤੀ ਨੇ ਓਨਾ ਚਿਰ ਭੋਲੇ ਸ਼ੰਕਰ ਦਾ ਖਹਿੜਾ ਨਹੀਂ ਛੱਡਿਆ, ਜਿੰਨਾ ਚਿਰ ਭੋਲੇ ਸ਼ੰਕਰ ਨੇ ਉਹ ਬੱਚੇ ਦੀ ਨਜ਼ਰ ਨਹੀਂ ਸਹੀ ਕੀਤੀ। ਲਓ ਜੀ, ਬੱਚੇ ਦੀ ਨਜ਼ਰ ਸਹੀ ਹੋ ਗਈ ਤੇ ਬੱਚਾ ਬਾਕੀ ਬੱਚਿਆਂ ਦੇ ਨਾਲ ਇੰਜੋਏ ਕਰਨ ਲੱਗਾ। ਲਓ ਜੀ, ਉਹਨਾਂ ਦੇ ਦੇਖਦੇ ਦੇਖਦੇ ਬੱਚੇ ਨੇ ਥੋੜ੍ਹੇ ਟਾਈਮ ਦੇ ਵਿੱਚ ਹੀ ਬਾਕੀ ਬੱਚਿਆਂ ਨੂੰ ਗੋਤੇ ਦੇ ਦੇ ਕੇ ਮਾਰ ਦਿੱਤਾ। ਤਾਂ ਭੋਲੇ ਸ਼ੰਕਰ ਫੇਰ ਕਹਿਣ ਲੱਗੇ ਮਾਤਾ ਪਾਰਵਤੀ ਨੂੰ, ਕਹਿੰਦੇ, ਦੇਖਿਆ, ਤੈਨੂੰ ਮੈਂ ਕਿਹਾ ਸੀ ਨਾ, ਇਹ ਬੱਚਾ ਅੰਨ੍ਹਾ ਹੀ ਠੀਕ ਆ, ਇਹਨੂੰ ਠੀਕ ਨਾ ਕਰਵਾ। ਸੋ ਕਹਿਣ ਦਾ ਮਤਲਬ ਹੈ ਦੋਸਤੋ ਕਿ ਆਪਾਂ ਕਈ ਵਾਰੀ ਕਿਸੇ ਨੂੰ ਦੇਖ ਕੇ ਕਹਿ ਦਿੰਦੇ ਆ ਵੀ ਰੱਬ ਨੇ ਇੰਨਾ ਧੱਕਾ ਕੀਤਾ, ਵੀ ਐਦਾਂ ਨਹੀਂ, ਐਦਾਂ ਹੋਣਾ ਚਾਹੀਦਾ। ਮਗਰ ਨਾ, ਰੱਬ ਜਿਹੜੇ ਬੰਦੇ ਨੂੰ ਵੀ ਜਿੱਥੇ ਰੱਖਦਾ ਨਾ, ਠੀਕ ਹੀ ਰੱਖਦਾ ਹੈ।